ਹਰਿ ਕੀਆ ਸਦਾ ਸਦਾ ਵਡਿਆਈਆਂ ਦੇਇ ਨ ਪਛੋਤਾਇ। ਫਿਰ ਕਹਿੰਦੇ ਨੇ ਕਿ ਪ੍ਰਮਾਤਮਾ ਵਡਿਆਈਆਂ ਬਖਸ਼ਿਸ਼ ਕਰਦਾ ਏ, ਫਿਰ ਪਛੋਤਾਵਾ ਖਤਮ ਹੋ ਜਾਂਦਾ ਏ। ਹਰਿ ਕੀਆ ਸਦਾ ਸਦਾ ਵਡਿਆਈਆਂ ਦੇਇ ਨ ਪਛੋਤਾਇ। ਪਰ ਕਹਿੰਦੇ ਆ ਵਡਿਆਈਆਂ ਜਿਹਨਾਂ ਨੂੰ ਨਹੀਂ ਮਿਲਦੀਆਂ ਉਹ ਪਛਤਾਉਂਦੇ ਨੇ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਹਉ ਹਰ ਕੇ ਸਦ ਬਲਿਹਾਰਣੈ ਜਿਤ ਸੇਵਿਆ ਸੁਖ ਪਾਏ। ਕਹਿੰਦੇ ਗੁਰੂ ਅਮਰਦਾਸ ਮਹਾਰਾਜ ਕਿ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ, ਵਾਰ-ਵਾਰ ਜਾਂਦਾ ਹਾਂ ਕਿ ਜਿਹੜੇ ਉਹਨੂੰ ਸੇਵਦੇ ਨੇ ਤੇ ਉਹਨਾਂ ਨੂੰ ਪਰਮਾਤਮਾ ਖੁਦ ਸੁੱਖ ਬਖਸ਼ਿਸ਼ ਕਰਦਾ ਏ। ਨਾਨਕ ਗੁਰਮੁਖ ਮਿਲ ਰਹੇ ਹਉਮੈ ਸ਼ਬਦ ਜਲਾਏ। ਕਹਿੰਦੇ ਆ ਕਿ ਜਿਨ੍ਹਾਂ ਨੂੰ ਨਾਨਕ ਦਾ ਮੇਲ ਪ੍ਰਾਪਤ ਹੁੰਦਾ ਏ, ਅੰਗਦ ਦਾ ਮੇਲ ਪ੍ਰਾਪਤ ਹੁੰਦਾ ਏ, ਫਿਰ ਕੀ ਹੁੰਦਾ ਹੈ ਕਿ ਉਹਨਾਂ ਦੇ ਅੰਦਰੋਂ ਹਉਮੈ ਜਿਹੜਾ ਵਾ ਸ਼ਬਦ ਆ, ਹਉਮੈ ਰੂਪੀ ਜਿਹੜਾ ਦੂਤ ਆ, ਉਹ ਖਤਮ ਹੋ ਜਾਂਦਾ ਹੈ। ਮਹੱਲਾ ਤੀਜਾ ਗੁਰੂ ਅਮਰਦਾਸ ਮਹਾਰਾਜ ਸਾਹਿਬ ਅੱਗੇ ਬਖਸ਼ਿਸ਼ ਕਰਦੇ ਨੇ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਆਪਾਂ ਖੁਦ ਨਹੀਂ ਸੇਵਾ ਤੇ ਲੱਗਦੇ ਤੇ ਨਾ ਹੀ ਸਾਡਾ ਮਨ ਕਰਦਾ ਹੈ ਕਿ ਅਸੀਂ ਸੇਵਾ ਕਰੀਏ, ਨਾ ਹੀ ਸਾਡਾ ਮਨ ਕਰਦਾ ਕਿ ਅਸੀਂ ਗੁਰੂ ਘਰ ਵਿੱਚ ਝਾੜੂ ਮਾਰੀਏ, ਪਰ ਗੁਰੂ ਸਾਹਿਬ ਕਿਰਪਾ ਕਰਦੇ ਨੇ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਕਿ ਆਪੇ ਗੁਰੂ ਕਿਰਪਾ ਕਰਦਾ ਤੇ ਫਿਰ ਅਸੀਂ ਸੇਵਾ ਕਰਦੇ ਹਾਂ। ਸਭਨਾ ਕਾ ਮਾਂ ਪਿਓ ਆਪ ਹੈ ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਕਿ ਕਹਿੰਦੇ ਕਿ ਸਾਰਿਆਂ ਦਾ ਮਾਤਾ ਪਿਤਾ ਜਿਹੜਾ ਪਰਮਾਤਮਾ ਏ, ਉਹ ਸਾਰਿਆਂ ਦੀ ਆਪੇ ਸਾਰ ਜਿਹੜਾ ਕਰਦਾ ਏ। ਨਾਨਕ ਨਾਮ ਧਿਆਇਣ ਤਿਨ ਨਿਜ ਘਰ ਵਾਸ ਹੈ ਜੁਗ ਜੁਗ ਸੋਭਾ ਹੋਏ। ਕਿ ਜਿਹੜੇ ਨਿੱਜ ਜਿਹੜੇ ਆ ਰੋਜ਼ ਧਿਆਉਂਦੇ ਨੇ ਉਹਨਾਂ ਦੇ ਘਰ ਵਿੱਚ ਪਰਮਾਤਮਾ ਦਾ ਵਾਸ ਹੈ, ਭਾਵ ਹਿਰਦੇ ਰੂਪੀ ਘਰ ਵਿੱਚ ਵਾਸ ਹੁੰਦਾ ਏ। ਉਹ ਘਰ ਵਿੱਚ ਨਹੀਂ ਜਿੱਥੇ ਦਿਨ ਰਾਤ ਸ਼ਰਾਬਾਂ ਚੱਲਦੀਆਂ, ਜਿੱਥੇ ਦਿਨ ਰਾਤ ਨਸ਼ਾ ਚੱਲਦਾ, ਜਿੱਥੇ ਦਿਨ ਰਾਤ ਜਿਹੜਾ ਵਾ ਵੀ ਆਪਾਂ ਹੰਕਾਰ ਦੇ ਵਿੱਚ ਜੀ ਰਹੇ ਹਾਂ, ਉਹ ਘਰ ਵਿੱਚ ਕਦੇ ਪਰਮਾਤਮਾ ਦਾ ਵਾਸ ਨਹੀਂ ਹੁੰਦਾ। ਇਹ ਹਿਰਦੇ ਰੂਪੀ ਘਰ ਵਿੱਚ ਪਰਮਾਤਮਾ ਦਾ ਵਾਸ ਹੋਣਾ ਏ। ਜੇਕਰ ਇਹ ਹਿਰਦੇ ਰੂਪੀ ਘਰ ਵਿੱਚ ਵੀ ਇਹਨਾਂ ਨਸ਼ਿਆਂ ਦਾ, ਇਹਨਾਂ ਸ਼ਰਾਬਾਂ ਦਾ ਜਾਂ ਕੋਈ ਵੀ ਚੀਜ਼ ਦਾ ਦੌਰ ਚੱਲੇਗਾ ਤੇ ਸਾਡੇ ਹਿਰਦੇ ਅੰਦਰ ਪਰਮਾਤਮਾ ਕਦੀ ਨਹੀਂ ਬੈਠੇਗਾ। ਫਿਰ ਵੀ ਜਿਹੜਾ ਪਰਮਾਤਮਾ ਹੈ ਉਹ ਸੁੰਦਰ ਰੂਪ ਨਹੀਂ ਉਹਨੂੰ ਚਾਹੀਦਾ, ਨਾ ਹੀ ਉਹਨੂੰ ਕੋਈ ਆਪਾਂ ਨੂੰ ਆਪਣਾ ਧਨ ਦੌਲਤ ਚਾਹੀਦਾ, ਉਹਨੂੰ ਤੁਹਾਡਾ ਹਿਰਦਾ ਸ਼ੁੱਧ ਚਾਹੀਦਾ ਏ, ਤੁਹਾਡੀ ਆਤਮਾ ਸ਼ੁੱਧ ਚਾਹੀਦੀ ਆ, ਤੁਹਾਡਾ ਸਰੀਰ ਸਾਫ਼ ਚਾਹੀਦਾ ਏ, ਫਿਰ ਆਪੇ ਪਰਮਾਤਮਾ ਆਪ ਵਾਸ ਕਰਦਾ ਏ। ਪੌੜੀ ਅੱਗੇ ਪੌੜੀ ਦੇ ਵਿੱਚ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ ਮੈਂ ਤੁਝ ਬਿਨ ਅਵਰ ਨਾ ਕੋਈ। ਤੂੰ ਕਰਨ ਕਾਰਨ ਸਮਰੱਥ ਹੈ, ਵੀ ਜੋ ਕੁਛ ਹੋ ਰਿਹਾ ਸੰਸਾਰ ਵਿੱਚ ਸਾਰਾ ਕੁਛ ਤੂੰ ਕਰ ਰਿਹਾ ਹੈ, ਸਮਰੱਥ ਹੈ ਪ੍ਰਮਾਤਮਾ, ਤੂੰ ਕਰਨ ਦੇ ਯੋਗ ਹੈ। ਮੈਂ ਤੁਝ ਬਿਨ ਅਵਰ ਨਾ ਕੋਈ, ਕਿ ਪ੍ਰਮਾਤਮਾ ਮੈਂ ਵੀ ਤੇਰੇ ਤੋਂ ਬਿਨਾਂ ਕੁਝ ਵੀ ਨਹੀਂ ਆ।
ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ। ਕਹਿੰਦੇ ਆ ਕਿ ਆਪੇ ਸ੍ਰਿਸ਼ਟ ਨੂੰ ਸਾਜਦਾ ਏ, ਆਪੇ ਸ੍ਰਿਸ਼ਟੀ ਨੂੰ ਖਤਮ ਕਰ ਦਿੰਦਾ ਏ, ਆਪੇ ਜਿਹੜਾ ਵਾ ਵੀ ਸੰਸਾਰ ਵਿੱਚ ਜੀਵਨ ਬਖਸ਼ਿਸ਼ ਕਰਦਾ ਤੇ ਆਪੇ ਸੰਸਾਰ ਵਿੱਚ ਜੀਵਨ ਖਤਮ ਕਰ ਦਿੰਦਾ ਏ। ਫਿਰ ਗੁਰੂ ਸਾਹਿਬ ਅਖੀਰਲੀਆਂ ਪੰਕਤੀਆਂ ਬਖਸ਼ਿਸ਼ ਕਰਦੇ ਨੇ, ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਕਹਿੰਦੇ ਸਾਰੇ ਪਾਸੇ ਪਰਮਾਤਮਾ ਦਾ ਇੱਕੋ ਸ਼ਬਦ ਵਰਤ ਰਿਹਾ ਏ, ਜੋ ਕਰੇ ਸੋਈ। ਜਿਹੜਾ ਉਹ ਸ਼ਬਦ ਨੂੰ ਪੜ੍ਹੇਗਾ, ਸਮਝੇਗਾ, ਉਹਦੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਵਡਿਆਈਆਂ ਪਰਮਾਤਮਾ ਬਖਸ਼ਿਸ਼ ਕਰ ਰਿਹਾ ਕਿਹਨਾਂ ਨੂੰ? ਗੁਰਮੁਖਾਂ ਨੂੰ, ਜਿਨ੍ਹਾਂ ਦੇ ਹਿਰਦੇ ਸ਼ੁੱਧ ਨੇ, ਜਿਨ੍ਹਾਂ ਦੀ ਆਤਮਾ ਸ਼ੁੱਧ ਹੈ, ਜਿਨ੍ਹਾਂ ਦਾ ਮਨ ਸਾਫ਼ ਹੈ। ਮਾੜੀ ਜਿਹੀ ਕੋਈ ਗੱਲ ਨਹੀਂ ਕਹਿੰਦਾ ਤੇ ਅਸੀਂ ਅੱਗ ਦੇ ਗੋਲੇ ਹੋ ਜਾਂਦੇ ਹਾਂ। ਮਾੜਾ ਜਿਹਾ ਕੋਈ ਸਾਨੂੰ ਕਹਿ ਦੇ ਤੇ ਅਸੀਂ ਸੱਤੀ ਕੱਪੜੇ ਸਾਡੇ ਅਸੀਂ ਸਰੀਰ ਤੋਂ ਬਾਹਰ ਹੋ ਜਾਂਦੇ ਹਾਂ। ਸੱਤ ਕੱਪੜੇ ਪਤਾ ਹੀ ਆ ਤੁਹਾਨੂੰ ਕਿਹੜੇ ਆ? ਅੱਖਾਂ, ਨੱਕ, ਕੰਨ, ਮੂੰਹ, ਚਿਹਰਾ। ਪਤਾ ਲੱਗ ਜੇ ਕਿਸੇ ਨੇ ਗੱਲ ਕੀਤੀ ਤੇ ਸਹੀ ਹੋਵੇ, ਅੱਖਾਂ ਲਾਲ ਹੋ ਜਾਂਦੀਆਂ ਵਾ, ਦੰਦ ਕਿਰਚਣ ਲੱਗ ਪੈਂਦੇ ਆ, ਕੰਨਾਂ ਦੇ ਵਿੱਚ ਰਾਗ ਵੱਖਰੇ ਚੱਲਣ ਲੱਗ ਪੈਂਦੇ, ਇਹਦਾ ਪਾ ਦੇਣਾ ਖਲਾਰਾ, ਇਹਨੂੰ ਨਹੀਂ ਆ ਛੱਡਣਾ, ਇਹਨੂੰ ਪਤਾ ਤਾਂ ਲੱਗੇ ਸਾਡੇ ਨਾਲ ਗੱਲ ਕਰਕੇ ਤੇ ਕਰਕੇ ਕਿੱਥੇ ਗਿਆ ਹੈ, ਹੈ ਨਾ ਜੀ। ਤੇ ਚਿਹਰੇ ਤੇ ਤਿਉੜੀਆਂ ਆ ਜਾਂਦੀਆਂ ਨੇ, ਮਨ ਦੇ ਅੰਦਰ ਜਿਹੜੀ ਆ ਭੜਕਣਾ ਸ਼ੁਰੂ ਹੋ ਜਾਂਦੀ ਆ ਕਿ ਜਿੰਨਾ ਚਿਰ ਇਹਨੂੰ ਮੈਂ ਰੋਲ ਨਾ ਦੇਵਾਂ, ਜਿੰਨਾ ਚਿਰ ਇਹਦਾ ਮਲੀਆ ਮੇਟ ਨਾ ਕਰ ਦੇਵਾਂ, ਜਿੰਨਾ ਚਿਰ ਇਹਦੇ ਕੱਖ ਨਾ ਚੁਣਦਾ, ਓਨਾ ਚਿਰ ਮੈਂ ਨਹੀਂ ਇਹਨੂੰ ਛੱਡਣਾ। ਪਰ ਗੁਰੂ ਸਾਹਿਬ ਕਹਿੰਦਾ ਏ ਕਿ ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਵਡਿਆਈ ਫਿਰ ਇਹੋ ਜਿਹਿਆਂ ਨੂੰ ਨਹੀਂ ਮਿਲਣੀ ਜਿਨ੍ਹਾਂ ਦੇ ਸੱਤੀ ਕੱਪੜੇ ਦਿਨੇ ਰਾਤ ਅੱਗ ਲੱਗੀ ਰਹਿੰਦੀ ਹੈ, ਦਿਨ ਰਾਤ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ ਸੜ ਰਹੇ ਨੇ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਕਿ ਗੁਰਮੁਖਾਂ ਨੂੰ ਵਡਿਆਈ ਪ੍ਰਮਾਤਮਾ ਨੇ ਬਖਸ਼ਿਸ਼ ਕਰਨੀ ਆ। ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਕਹਿੰਦੇ ਆ ਕਿ ਗੁਰਮੁਖ ਨਾਨਕ ਅਰਾਧਿਆ, ਗੁਰਮੁਖ ਜਿਹੜੇ ਆ ਨਾਨਕ ਨੂੰ ਅਰਾਧਦੇ ਨੇ। ਮਨਮੁਖ ਕੀ ਆ? ਮਨਮੁਖ ਜਿਹੜੇ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਨਿਤਨੇਮ ਨਹੀਂ ਕਰਦੇ, ਸੇਵਾ ਨਹੀਂ ਕਰਦੇ, ਕੁਝ ਸਮਾਂ ਪਰਮਾਤਮਾ ਦੀ ਹਜ਼ੂਰੀ ਵਿੱਚ ਵਿਚਰੇ ਖੁਸ਼ ਨਹੀਂ, ਮਾੜੀ ਜਿਹੀ ਗੱਲ ਦਾ ਗੁੱਸਾ ਕਰਕੇ ਘਰਾਂ ਵਿੱਚ ਬੈਠ ਜਾਂਦੇ ਨੇ। ਇਹ ਗੱਲਾਂ ਜਿਹੜੀਆਂ ਵਾ ਮਨਮੁਖਾਂ ਦੀਆਂ ਨੇ। ਗੁਰਮੁਖ ਜਿਹੜੇ ਆ, ਗੁਰਮੁਖ ਹੋਏ ਸੋ ਸੋਝੀ ਪਾਏ ਸੀ। ਜਿਹੜੇ ਗੁਰਮੁਖ ਆ ਉਹਨਾਂ ਨੂੰ ਸੋਝੀ ਆ, ਉਹਨਾਂ ਨੂੰ ਪਤਾ ਵਾ ਕਿ ਸਾਡੇ ਹਿਰਦੇ ਅੰਦਰ ਪਰਮਾਤਮਾ ਨੇ ਜਿਹੜਾ ਵਾ ਇਹ ਜੋਤ ਨੂੰ ਜੇਕਰ ਬਖਸ਼ਿਸ਼ ਕਰਨਾ ਹੈ ਤਾਂ ਸਾਰਾ ਕੁਝ ਝੱਲਣਾ ਪੈਣਾ ਹੈ ਦੁਨੀਆ ਦੇ ਵਿੱਚ। ਕਿਸੇ ਨੇ ਗੱਲ ਕਹੀ ਨਹੀਂ ਤੇ ਅਸੀਂ ਆਪਣੇ ਸੱਤੀ ਕੱਪੜੇ ਬਾਹਰ ਹੋ ਜਾਂਦੇ ਹਾਂ। ਕਦੇ ਵੀ ਜਿਹੜਾ ਵਾ ਆਪਣੇ ਹਿਰਦੇ ਤੋਂ ਬਾਹਰ ਨਹੀਂ ਜਾਣਾ, ਆਪਣੇ ਮਨ ਤੋਂ ਬਾਹਰ ਨਹੀਂ ਜਾਣਾ। ਗੁਰਮੁਖ ਨਾਨਕ ਅਰਾਧਿਆ ਸਭ ਆਖੋ, ਕਹਿੰਦੇ ਧੰਨ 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 ਕਹੋ। ਜਿਹੜਾ ਤੁਹਾਨੂੰ ਮਾੜਾ ਬੋਲਦਾ ਚੰਗਾ ਬੋਲਦਾ ਵਾ, ਆਖੋ ਤੁਸੀਂ ਧੰਨ ਹੋ। ਕੀ ਕਹਿਣਾ ਵਾ? ਤੁਸੀਂ ਧੰਨ ਹੋ, ਧੰਨ ਹੋ, ਧੰਨ ਹੋ ਗੁਰ ਸੋਈ। ਕਿ ਤੁਸੀਂ ਗੁਰੂ ਦੇ ਸਿੱਖ ਹੋ, ਗੁਰੂ ਦੇ ਪਿਆਰੇ ਹੋ, ਮਹਾਰਾਜ ਤੁਹਾਡਾ ਵੀ ਭਲਾ ਕਰੇ ਤੇ ਸਾਡਾ ਵੀ ਭਲਾ ਕਰੇ। ਫੇਰ ਵੇਖਿਓ ਪ੍ਰਮਾਤਮਾ ਕਿੱਡੀਆਂ ਵਡਿਆਈਆਂ ਬਖਸ਼ਿਸ਼ ਕਰਦਾ, ਕਿੱਡੀ ਸੇਵਾ ਬਖਸ਼ਿਸ਼ ਕਰਦਾ। ਸੋ ਇਹ ਸੀ ਅੰਮ੍ਰਿਤ ਵੇਲੇ ਤੇ ਵਿਚਾਰ ਸੇਵਾ ਦੇ ਪੁੰਜ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ। ਬੜੀ ਅਪਰੰਪਾਰ ਕਿਰਪਾ ਹੈ ਗੁਰੂਆਂ ਜੀ ਤੇ, ਜਿਨ੍ਹਾਂ ਨੇ ਆਪ ਖੁਦ ਸੇਵਾ ਕੀਤੀ ਤੇ ਆਪ ਸੰਗਤਾਂ ਨੂੰ ਵੀ ਕਹਿ ਕੇ ਗਏ ਨੇ ਕਿ ਸੇਵਾ ਕਰਿਆ ਕਰੋ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਕਿ ਸੇਵਾ ਦੇ ਨਾਲ ਮੁਕਤੀ ਵੀ ਮਿਲਦੀ ਆ, ਸੇਵਾ ਦੇ ਵਿੱਚ ਸਿਮਰਨ ਮਿਲਦਾ, ਸਾਰਾ ਕੁਝ ਮਿਲਦਾ। ਕੋਈ ਕਰਕੇ ਤੇ ਵੇਖੇ, ਪਰ ਕਰਨ ਨੂੰ ਜੀ ਨਹੀਂ ਕਰਦਾ। ਸੇਵਾ ਸਾਡੇ ਕੋ ਦਿਨ ਰਾਤ ਪਈ ਰਹਿੰਦੀ ਆ, ਸੇਵਾ ਦੀ ਤੇ ਬੜੀ ਉਡੀਕ ਆ ਸੰਗਤ ਗੁਰੂ।